ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਚਗਾਵੇਂ ਦੇ ਬਿਲਕੁਲ ਲਾਗੇ ਹੀ ਆ, ਲੋਪੋਕੇ ਚਗਾਵੇਂ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਰਾਮ ਤੀਰਥ ਰੋਡ ਦੇ ਉੱਪਰ ਹੀ ਆ ਜਿਹੜਾ ਸ਼੍ਰੀ ਰਾਮ ਤੀਰਥ ਵੀ ਇੱਥੋਂ ਥੋੜਾ ਹੀ ਆ, ਬਹੁਤੀ ਦੂਰ ਨਹੀਂ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ। ਇੱਕ ਜਰਸੀ ਤੁਹਾਨੂੰ ਦਿਖਾਉਣੀ ਆ, ਤਾਜ਼ੀ ਸੂਈ, ਚੰਗੀ ਤਿਆਰ ਹੋਈ ਆ ਥੱਲਿਓਂ, ਤੇ ਇੱਕ ਜਿਹੜੀ ਆਹ ਵਾਲੀ ਗਾਂ ਤੁਹਾਨੂੰ ਦਿਖਾਵਾਂਗੇ ਵੀ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ ਵੀ ਕ੍ਰੋਸ 'ਚ ਹੀ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਹੈਗਾ ਦਵਿੰਦਰ ਸਿੰਘ ਤੇ ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ। ਤੇ
ਫੋਨ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅਠਤਾਲੀ।
ਹਾਂਜੀ ਠੀਕ ਹੈ ਜੀ। ਤੇ ਦੋ ਅੱਜ ਦੋਵੇਂ ਸੂਈਆਂ ਹਨਾ?
ਹਾਂਜੀ, ਦੋਵੇਂ ਸੂਈਆਂ ਸੂਈਆਂ।
ਪਹਿਲਾਂ ਜਰਸੀ ਵਿਖਾ ਦਈਏ ਫਿਰ।
ਹਾਂਜੀ, ਜਰਸੀ ਵਿਖਾ ਦਈਏ ਤੁਹਾਨੂੰ।
ਹਾਂ, ਦੇਖ ਸਕਦੇ ਜੀ, ਥੱਲਿਓਂ ਚੰਗੀ ਤਿਆਰ ਹੋਈ ਆ,
ਦੇਖੋ ਚੰਗੀ ਤਿਆਰ ਹੋਈ ਵੀਰ ਜੀ, ਫੁੱਟ ਫੁੱਟ ਬਾਹਰ ਆ
ਤਾਜ਼ੀ ਸੂਈ ਆ ਬਿਲਕੁਲ ਹੱਲੇ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਵੀਰ ਜੀ। ਕੱਲ੍ਹ ਸੂਈ ਗਿਆਰਾਂ ਵਜੇ।
ਅੱਛਾ, ਕੱਲ ਦੁਪਹਿਰਾਂ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਬੱਚਾ ਜਿਹੜਾ
ਤੇ ਜਵਾਕ ਨਾੜੂ ਨਾਲ ਹੀ ਹੈ ਜਵਾਕ ਦੇ।
ਬਿਲਕੁਲ ਤਾਜ਼ਾ ਬੱਚਾ ਵਾ। ਤੇ ਕਿੰਨਾ ਕੁ ਦੁੱਧ ਵੀਰ ਜੀ ਚਵਾਈ ਜਾਊਗੀ?
ਵੀਰ ਜੀ, ਜਦੋਂ ਘਰੋਂ ਲਈ ਆ ਨਾ, ਉਹ ਤੇ ਆਂਦੇ ਕਿ ਪਿਛਲੀ ਵਾਰ ਉਹਨਾਂ ਵੀ ਲਿਆਂਦੀ ਸੀ ਤੇ ਆਂਦੇ ਬਾਈ ਕਿਲੋ ਦੁੱਧ ਕੱਢਿਆ ਨੇ ਪਿਛਲੇ ਸੂਏ ਤੇ ਐਤਕੀ ਤੋਂ ਆਪਣੀ ਸੇਵਾ, ਭਾਵੇਂ ਵੀਹ ਕੱਢ ਲਏ, ਕੋਈ ਪੰਦਰਾਂ ਕੱਢ ਲਏ, ਬਾਰਾਂ ਕੱਢ ਲਏ, ਬਾਕੀ ਵੀਹਾਂ ਤੋਂ ਤਾਂ ਨਹੀਂ ਮਰਦੀ ਜੇ ਹਿਸਾਬ ਨਾਲ ਭਾਂਡਾ ਭੁੰਡਾ ਬਣਿਆ।
ਹਾਂਜੀ। ਅੱਛਾ ਅੱਛਾ ਅੱਛਾ, ਠੀਕ। ਅੱਛਾ, ਬਾਕੀ ਆਪਣੀ ਸਮਝਣਾ ਤੁਸੀਂ ਵੇਖ ਕੇ ਖੜਨੀ ਆ। ਆ ਹਵਾਨਾ ਤੁਸੀਂ ਦੇਖ ਸਕਦੇ, ਬਾਕੀ ਭਲਾ ਭੁਲਾ ਹਵਾਨੇ ਤੇ ਹੈ ਨਹੀਂ ਆ ਕੋਈ। ਤੋਰੋ ਹਾਂ ਵੀਰ ਜੀ ਇੱਕ ਵਾਰੀ ਨਾ। ਬਾਕੀ ਥੱਲੇ ਬੜੀ ਤਿਆਰ ਹੋਈ ਆ। ਬਾਕੀ ਜਰਸੀਆਂ ਜਿੱਡੀਆਂ ਕੁ ਹੁੰਦੀਆਂ ਓਡੀ ਕੀ ਆ, ਉਸ ਤਰ੍ਹਾਂ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ।
ਧਾਰਾ ਮਾਰਦੀ ਵੀਰ ਜੀ।
ਦਿਖਾ ਦਿਓ ਚਵਾ ਜਿਹੜਾ ਕਹਿੰਦੇ ਕਿ ਦਿਖਾ ਦਈਏ। ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਬਾਕੀ ਕੋਈ ਰੱਸੀ ਦੀ ਲੋੜ ਨਹੀਂ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਠੀਕ ਹੈ ਜੀ, ਦੱਸੀਏ ਵੀਰ ਜੀ ਫਿਰ।
ਦੁੱਧ ਤੇ ਜੀ ਬੋਲਾ ਹੀ ਜੋ ਵੇਖ ਲਓ।
ਤੇ ਆਹ ਦੇਖ ਸਕਦੇ ਬਿਲਕੁਲ ਪੂਰਾ ਪੀਲੇ ਰੰਗ ਦਾ ਬੋਲਾ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਵੀਡੀਓ ਤੇ ਕਰਾਂਗੇ, ਫੋਨ ਤੇ ਕਰਾਂਗੇ, ਫੋਨ ਤੇ।
ਅੱਛਾ, ਫੋਨ ਤੇ ਕਰ ਲੋਗੇ, ਕੋਈ ਫੋਨ ਲਾ ਕੇ ਪੁੱਛ ਲਿਆ ਨਾ।
ਹਾਂਜੀ, ਫੋਨ ਤੇ ਕਰਾਂਗੇ, ਜਾਇਜ਼ ਹੀ ਹੋਊਗਾ ਮੁੱਲ ਬਿਲਕੁਲ।
ਅੱਛਾ, ਜਿਹੜਾ ਇੱਕ ਚਲੋ ਗਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ।
ਗਾਂ ਦੇ ਹਿਸਾਬ ਨਾਲ ਮੁੱਲ ਆਵੇ ਤੇ ਦੇ ਦਾਂਗੇ।
ਅੱਛਾ, ਠੀਕ ਆ। ਤੇ ਹੁਣ ਜਿਹੜੀ ਆਹ ਵਾਲੀ ਆ, ਇਹਦੇ ਕੋਲ ਕਿੰਨਾ ਹੀ ਦੁੱਧ ਤਿਆਰ?
ਇਹ ਥੱਲੇ ਵੀਰ ਜੀ ਗਿਆਰਾਂ ਕਿਲੋ ਦੁੱਧ ਜੋ ਪੱਕਾ ਬਿਲਕੁਲ ਤਿਆਰ ਹੈ।
ਤਿਆਰ ਬਿਲਕੁਲ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਕੋਈ ਨਹੀਂ ਵੀਰ ਜੀ, ਵੇਖ ਲਓਗੇ ਆਪਣੀ ਸਮਝਣਾ, ਮਹੀਨਾ ਲਾ ਲੇ, ਮਹੀਨੇ ਵੱਧ ਲਾ ਲੇ, ਘੱਟ ਲਾ ਲੇ।
ਹਾਂ, ਦੇਖ ਸਕਦੇ ਬਾਕੀ ਮਹੀਨੇ ਤੋਂ ਬਾਹਰ ਹੀ ਆ।
ਤੇ ਬਾਕੀ ਦੁੱਧ ਦੁੱਧ ਥੱਲੇ ਜ਼ਿਆਦਾ ਹੀ ਗਰਮੀ ਕਰਕੇ ਘਟ ਗਈ, ਇੱਕ ਤੂੜੀ ਤਾੜੀ ਪੈ ਜਾਂਦੀ ਹੈ।
ਠੀਕ ਠੀਕ ਆ।
ਹਾਂਜੀ,
ਤੇ ਥਣ ਥਣ ਓਕੇ ਸਾਰੇ ਬਿਲਕੁਲ?
ਸਾਰੇ ਓਕੇ, ਬਸ ਪਿਛਲੇ ਥਾਂ 'ਚ ਭਾਵੇਂ ਪੰਜ ਸੱਤ ਧਾਰਾਂ ਘੱਟ ਹੋਣ, ਬਾਕੀ ਜ਼ਿਆਦਾ ਕੋਈ।
ਅੱਛਾ, ਬਹਿਣੀ ਹਲਦੇ ਹਨਾ।
ਹਾਂਜੀ, ਬਾਕੀ ਠੀਕ ਹੈ।
ਤੋਰੋ ਹਾਂ ਫਿਰ ਇਹਨੂੰ। ਮਗਰਲੇ ਥਣ ਚ ਕਹਿੰਦੇ ਇੱਕ ਚ ਧਾਰਾਂ ਘੱਟ ਆ ਬਹਿਣੀ ਹਲਦੇ ਚ। ਉਤਰਾ ਇਹ ਕਿ ਰੰਗ ਰੂਪ ਦੀ ਇਹ ਵੀ ਚੰਗੀ ਤੇ ਹੈਗੀ, ਕ੍ਰੋਸ ਚ ਹੀ ਹੈ ਇਹ ਵੀ। ਇਹਦੇ ਕੋਲ ਦੁੱਧ ਜਿਹੜਾ ਗਿਆਰਾਂ ਲੀਟਰ ਜਿਹੜਾ ਤਿਆਰ ਦੱਸਦੇ। ਤੇ ਇਹਦਾ ਵੀ ਜੀ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਜ਼ਿਆਦਾ ਹੀ ਆ, ਤੁਸੀਂ ਦੱਸ ਦਿਓ, ਜਿੰਨੇ ਦੀ ਕਹੋਗੇ ਉਨੇ ਦੀ ਦੇ ਦਾਂਗੇ।
ਕਿੰਨਾ? ਜਾਇਜ਼ ਹੀ ਕਰਦੀ ਹੈ ਫਿਰ, ਆਪ ਹੀ ਦੱਸਣਾ,
ਦੱਸ ਦਿਓ ਤੁਸੀਂ ਫਿਰ, ਜਿਹੜੀ ਪਹਿਲੇ ਫੋਨ ਤੇ ਵੇਖ ਲਈ, ਕੋਈ ਗੁੱਸਾ ਨਹੀਂ, ਦੱਸ ਦਿਓ।
ਤੁਸੀਂ ਦੱਸਣਾ ਵਾ। ਨਹੀਂ ਨਹੀਂ, ਇਹ ਤੇ ਤੁਸੀਂ ਦੱਸਣਾ ਵਾ।
ਛੱਤੀ ਹਜ਼ਾਰ ਦੀ ਦੇ ਦਈਏ,
ਛੱਤੀ ਹਜ਼ਾਰ ਦੀ ਵਿੱਚੋਂ ਕਰਨਾ ਮਾਨਤਾ ਹੋਰ ਕਿੰਨਾ?
ਕਰਾ ਲਓ, ਜਾਇਜ਼ ਹੀ ਕਰਾਇਓ। ਪਰ
ਚੌਂਤੀ ਦੀ ਦੇ ਦਈਏ ਫਿਰ।
ਉਹ ਚੋਂ ਪੰਜ ਸੌ ਛੋਟ ਕਰ ਦਾਂਗੇ, ਬਸ ਛੋਟ ਹੀ ਹੋਣੀ ਜੋ ਚੌਂਤੀ।
ਅੱਛਾ, ਚਲੋ ਬਾਕੀ ਕੋਈ ਫੋਨ ਲਾਵੇ ਹਨਾ ਇੱਕ ਵਾਰੀ, ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਫੋਨ ਲਾਵੇ ਤੇ ਦੁੱਧ ਵੀਰ ਜੀ ਕਰ ਜੂਗੀ ਮਤਲਬ ਕਿ ਚੌਦਾਂ ਪੰਦਰਾਂ ਕਿਲੋ, ਜੇ ਚੰਗੀ ਸੇਵਾ ਕਰੋ ਤਾਂ ਤੂੜੀ ਪਈ ਜੋ।
ਬਾਕੀ ਇਹੋ ਜਿਹੇ ਪੱਠੇ ਪੀਂਦੇ ਜੇ ਗਾੜੀ ਆ, ਤੁਸੀਂ ਦੇਖ ਸਕਦੇ ਪੱਠੇ ਤੇ ਹੈ ਹੀ ਨਹੀਂ, ਤੂੜੀ ਆ ਜਿਹੜੀ ਕੱਲੀ।
ਬਾਕੀ ਜਵਾਕ ਲਾ ਦਈਏ ਇਹਦਾ ਵੀ, ਜਵਾਕ ਜਵਾਕ ਲਾ ਦਈਏ, ਕੋਈ ਕਹਿ ਦਿੰਦਾ
ਹਾਂਜੀ, ਦਿਖਾ ਦਿਓ ਇਹਦਾ ਵੀ ਚਵਾ, ਕਹਿੰਦੇ ਕਿ ਦਿਖਾ ਦਈਏ।
ਸ਼ਾਰਟ ਬਣਾ ਲਈਏ।
ਹਾਂ, ਦੇਖ ਸਕਦੇ ਇਹਨਾਂ ਵੀ ਕੋਈ ਰੱਸੀ ਦੀ ਨਹੀਂ ਲੋੜ। ਅਗਲੇ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ ਚਵਾ। ਠੀਕ ਹੈ ਜੀ। ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਕਰੇ।
ਹਾਂਜੀ, ਬਾਕੀ ਵੀ ਜੀ ਨਹੀਂ ਕੋਈ ਆ ਸਕਦਾ, ਵੀਡੀਓ ਕਾਲ ਤੇ ਦੋ ਡੰਗ ਆਪਣੀ ਤਸੱਲੀ ਕਰੇ, ਜਿੱਦਾਂ ਵੀ ਹੋਊਗੀ ਆਪਣੀ ਤਸੱਲੀ ਕਰੇ।
ਦੋਵੇਂ ਸੂਈਆਂ ਸਵਾਈਆਂ ਵਾ, ਵੀਡੀਓ ਕਾਲ ਤੇ ਚਵਾ ਲੇ ਹਨਾ, ਆਪਣੀ ਤਸੱਲੀ ਕਰ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਇਹਨੂੰ ਵੀ ਇੱਥੇ ਲਾ।